ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਅਸੀਂ ਖੜ੍ਹੇ ਹਾਂ ਬਾਈ ਸਹੌਲੀ ਮੰਡੀ ਕਿ ਜਿਹੜੀ ਕਿ ਆਪਣੇ ਹਰ ਐਤਵਾਰ ਨੂੰ ਮੰਡੀ ਭਰਦੀ ਹੈ, ਤੁਹਾਨੂੰ ਪਤਾ ਹੀ ਹੈ। ਬਾਈ ਦੇਖੋ ਜੀ, ਵਧੀਆ ਤੋਂ ਵਧੀਆ ਖੱਸੀ ਬੱਕਰੇ ਉਰੇ ਆਏ ਹੋਏ ਨੇ। ਜੇ ਕਿਸੇ ਵੀਰ ਨੂੰ ਖੱਸੀ ਬੱਕਰੇ ਦੀ ਲੋੜ ਹੋਵੇ ਤਾਂ ਆਪਣੇ ਖੱਸੀ ਬੱਕਰੇ ਲੈ ਸਕਦਾ। ਹਰ ਐਤਵਾਰ ਆਪਣੇ ਨਾਭੇ ਦੇ ਨਾਲ ਤੇ ਆਪਣੇ ਭਾਦਸੋਂ ਦੇ ਯਾਰ ਨਾਭੇ ਦੇ ਨਾਲ ਆ ਵੀਰੇ ਇਹ। ਭਾਦਸੋਂ ਰੋਡ ਜਿਹੜਾ ਨਾਭੇ ਤੋਂ ਭਾਦਸੋਂ ਰੋਡ ਜਾਂਦਾ, ਆਪਣੇ ਮੇਨ ਰੋਡ ਦੇ ਉੱਤੇ ਮੰਡੀ ਹੈ। ਤਾਂ ਦੇਖ ਸਕਦੇ ਹੋ, ਭਾਦਸੋਂ ਰੋਡ ਤੇ ਵੀਰੇ ਮੰਡੀ ਹੈ। ਖੱਸੀ ਬੱਕਰੇ, ਪੱਠਾਂ ਜੇ ਕੋਈ ਨੂੰ ਚਾਹੀਦੇ ਹੋਣ ਤਾਂ ਲੈ ਸਕਦੇ ਹੋ ਬਾਈ। ਉਹ ਤਾਂ ਸਾਡੇ ਸਰਪੰਚ ਸਾਹਿਬ ਬੈਠੇ ਨੇ, ਜਿਹੜੇ ਕਿ ਆਪਣੇ ਓਨਰ ਨੇ ਮੰਡੀ ਦੇ, ਮੰਡੀ ਮੁੰਡੀ ਭਰਾਉਂਦੇ ਨੇ ਵੀਰੇ ਵਧੀਆ ਇਹ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਮਾਲ ਮੰਗਵਾਉਂਦੇ ਨੇ ਸਾਰੇ ਬੰਦੇ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਜੀ ਸਰਪੰਚ ਸਾਹਿਬ, ਠੀਕ ਠਾਕ?
ਭਰਾ ਮੇਰਾ।
ਹਾਂਜੀ, ਕਿਵੇਂ ਚੱਲ ਰਿਹਾ ਆਪਣੇ ਬਕਰੀਦ ਦਾ ਕੰਮ ਮੰਡੀ ਦਾ?
ਬਾਈ ਜੀ, ਬਹੁਤ ਵਧੀਆ, ਚੰਗੀ ਕੁਆਲਿਟੀ ਦੇ ਖੱਸੀ ਬੱਕਰੇ, ਬਹੁਤ ਮਾਲ ਬਹੁਤ ਆਉਂਦਾ ਵੀਰੇ। ਪੱਠਾਂ, ਚੰਗੀ ਕੁਆਲਿਟੀ ਦੀਆਂ ਬੱਕਰੀਆਂ, ਹਰ ਤਰ੍ਹਾਂ ਦਾ ਮਾਲ ਆਉਂਦਾ ਵੀਰੇ। ਰੋਡ ਦੇ ਉੱਪਰ ਮੰਡੀ ਆ, ਨਾਭੇ ਤੋਂ 10 ਕਿਲੋਮੀਟਰ, ਨਾਭਾ ਭਾਦਸੋਂ ਰੋਡ ਦੇ ਉੱਤੇ ਆ, ਪਟਿਆਲੇ ਜ਼ਿਲ੍ਹੇ ਦਾ ਪਿੰਡ ਆ ਇਹ ਸਹੌਲੀ।
ਇਹ ਹੁਣ ਆਪਣਾ ਜਿਵੇਂ ਮਲੇਰਕੋਟਲੇ ਮੰਡੀ ਭਰ ਰਹੀ ਹੈ ਜੀ ਆਪਣੀ।
ਹਾਂਜੀ ਵੀਰੇ।
ਇਹਦੇ ਨਾਲ ਕੋਈ ਆਪਣੀ ਮੰਡੀ ਦਾ ਕੋਈ ਫਰਕ ਤਾਂ ਨਹੀਂ ਪਿਆ ਜੀ?
ਨਹੀਂ, ਕੋਈ ਫਰਕ ਨਹੀਂ ਬਾਈ ਜੀ।
ਠੀਕ ਹੈ ਜੀ।
ਬਾਈ ਜੀ, ਆਪਣੇ ਏਰੀਏ 'ਚ ਮਾਲ ਹੀ ਬਹੁਤ ਆ।
ਹਾਂਜੀ ਹਾਂਜੀ, ਨਾਭਾ ਏਰੀਆ ਮੰਨਿਆ ਕਿ ਬਰੀਡ ਦੇ ਹਿਸਾਬ ਨਾਲ ਤਾਂ ਨਾਭਾ ਏਰੀਏ ਦੇ ਵਿੱਚੋਂ ਬਰੀਡ ਮਿਲਦੀ ਹੈ।
ਚੰਗੀ ਕੁਆਲਿਟੀ ਦੀਆਂ ਬੱਕਰੀਆਂ, ਪੱਠਾਂ, ਹਰ ਤਰ੍ਹਾਂ ਦਾ ਸਹੌਲੀ ਮੰਡੀ ਮਾਲ ਮਿਲਦਾ ਬਾਈ ਜੀ। ਕਾਟੂ ਤੋਂ ਲੈ ਕੇ ਬਰੀਡ ਤੱਕ ਹਰ ਪੱਖ ਦੇ। ਕਿਸੇ ਵੀਰ ਨੇ ਬੱਚੇ ਲੈਣੇ ਨੇ, ਪੱਠਾਂ ਲੈਣੀਆਂ ਨੇ, ਬੱਕਰੀਆਂ ਲੈਣੀਆਂ ਨੇ, ਚੰਗੀ ਪੂਰੀ ਪਿਓਰਟੀ 'ਚ ਮਾਲ ਮਿਲਦਾ ਬਾਈ ਜੀ।
ਸਰਪੰਚ ਸਾਹਿਬ, ਨਾਮ ਆ ਨੰਬਰ ਵੀ ਬੋਲ ਦਿਓ ਆਪਣਾ।
ਬਾਈ ਜੀ, ਨੰਬਰ ਆ ਮੇਰਾ 99485 51400, 99485 51400। ਚਾਹ ਪਾਣੀ, ਰੋਟੀ ਪਾਣੀ ਦਾ ਪੂਰਾ ਪ੍ਰਬੰਧ ਆ ਬਾਈ ਜੀ। ਕਿਸੇ ਵਪਾਰੀ ਵੀਰ ਨੇ ਰਹਿਣਾ 2 ਦਿਨ, 4 ਦਿਨ, ਮਾਲ ਇਕੱਠਾ ਕਰਨਾ, ਉਹ ਵੀ ਪੂਰੀ ਸਹੂਲਤ ਆ। ਮੰਡੀ ਆ ਜੀ ਸਾਡੀ, ਹਰ ਐਤਵਾਰ ਦੀ ਐਤਵਾਰ ਮੰਡੀ ਹੁੰਦੀ ਆ। ਸਾਰੇ ਵੀਰਾਂ ਨੂੰ, ਪਾਲੀ ਵੀਰਾਂ ਨੂੰ, ਵਪਾਰੀ ਵੀਰਾਂ ਨੂੰ ਬੇਨਤੀ ਆ, ਜ਼ਰੂਰ ਪਹੁੰਚੋ ਬਾਈ ਜੀ, ਹਰ ਐਤਵਾਰ ਦੀ ਮੰਡੀ ਹੁੰਦੀ ਆ। ਧੰਨਵਾਦ।
ਤੁਸੀਂ ਦੇਖ ਸਕਦੇ ਹੋ ਬਾਈ, ਆਪਣੀ ਬਹੁਤ ਵਧੀਆ ਬਾਈ ਦਾ ਪ੍ਰਬੰਧ ਕੀਤਾ ਹੈ, ਆਪਣੇ ਟੈਂਟਾਂ ਤੋਂ ਲੈ ਕੇ ਸਾਰਾ ਪਾਣੀ ਦਾ। ਬਾਕੀ ਦੇਖ ਸਕਦੇ ਹੋ ਬਾਈ, ਸਾਰੀ ਮੰਡੀ ਵੀਰੇ ਬਹੁਤ ਵਧੀਆ ਭਰਦੀ ਹੈ। ਬਾਕੀ ਸਵੇਰ ਸਵੇਰ ਦਾ ਟਾਈਮ ਆ ਬਾਈ, ਮੰਡੀ ਭਰਨਾ ਸ਼ੁਰੂ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਗਾਨੀਆਂ ਗੂਨੀਆਂ ਜੋ ਵੀ ਮਿਲਦਾ ਸਮਾਨ। ਸੋ ਬਾਈ ਜੀ ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ।